ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਤਾਂ ਸ਼੍ਰੀ ਹੇਮਕੁੰਟ ਸਾਹਿਬ ਪਹੁੰਚੇ ਹੋਏ ਹਾਂ, ਲਗਾਤਾਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੇ ਅੱਜ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦੀ ਤੁਹਾਨੂੰ ਤਸਵੀਰ ਦਿਖਾਵਾਂਗੇ। ਕੁਦਰਤ ਦੀ ਗੋਦ ਦੇ ਵਿੱਚ ਇਹ ਗੁਰੂ ਘਰ ਵਸਿਆ ਹੋਇਆ ਹੈ। ਇੰਜ ਲੱਗਦਾ ਹੈ ਕਿ ਜਿਵੇਂ ਕੁਦਰਤ ਜਿਹੜੀ ਆ ਖੁਦ ਨਮਸਕਾਰ ਕਰਦੀ ਹੈ। ਜਦੋਂ ਬੱਦਲ ਇੰਦੀ ਲੰਘਦੇ ਨੇ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਖੁਦ ਉਸ ਗੁਰੂ ਘਰ ਦੇ ਅੱਗੇ ਨਤਮਸਤਕ ਹੁੰਦੇ ਹੋਣ। ਤਾਂ ਤੁਹਾਨੂੰ ਇਹ ਅਲੌਕਿਕ ਨਜ਼ਾਰਾ, ਖੂਬਸੂਰਤ ਨਜ਼ਾਰਾ ਦਿਖਾ ਦਿੰਨੇ ਆ। ਅੱਜ ਪੱਚੀ ਮਈ ਹੈਗੀ ਹੈ, ਤਾਂ ਅੱਜ ਸ਼੍ਰੀ ਹੇਮਕੁੰਟ ਸਾਹਿਬ, ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦੇ ਕਿਵਾੜ ਜਿਹੜੇ ਆ ਉਹ ਖੁੱਲ ਚੁੱਕੇ ਨੇ। ਸੰਗਤਾਂ ਦੂਰ ਦਰਾਡੇ ਤੋਂ ਆ ਰਹੀਆਂ ਨੇ, ਦਰਸ਼ਨ ਮੇਲੇ ਕਰ ਰਹੇ ਨੇ, ਯਾਤਰਾ ਸ਼ੁਰੂ ਹੋ ਚੁੱਕੀ ਹੈ। ਤਾਂ ਤਕਰੀਬਨ ਚਾਰ ਕੁ ਮਹੀਨੇ ਇਹ ਯਾਤਰਾ ਚੱਲੇਗੀ। ਔਰ ਇਹ ਪਰਬਤ ਦੀਆਂ ਚੋਟੀਆਂ, ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਪਰਬਤ ਦੀਆਂ, ਔਰ ਵਿੱਚ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦਾ ਦਰਬਾਰ ਬਣਿਆ ਹੋਇਆ ਹੈ। ਹਜ਼ਾਰਾਂ ਹੀ ਗਿਣਤੀ ਦੇ ਵਿੱਚ ਸੰਗਤ ਆਈ ਹੋਈ ਹੈ। ਅੱਜ ਪੱਚੀ ਮਈ ਨੂੰ ਕਿਵਾੜ ਖੁੱਲੇ ਨੇ, ਗੁਰੂ ਘਰ ਦੇ ਦਰਸ਼ਨ ਕੀਤੇ ਨੇ, ਸਾਹਿਬ ਸ੍ਰੀ Guru Granth Sahib Ji ਦੇ ਅੱਗੇ ਸੰਗਤਾਂ ਨਤਮਸਤਕ ਹੋਈਆਂ ਨੇ। ਔਰ ਇੱਕ ਵਾਰ ਮੈਂ ਦਰਬਾਰ ਦੀਆਂ ਤਸਵੀਰਾਂ, ਜਿਹੜੀਆਂ ਸੰਗਤਾਂ ਘਰ ਬੈਠੀਆਂ ਨੇ ਜਾਂ ਜਿਹੜੇ ਸਾਡੇ ਵੀਰ ਭਰਾ ਭੈਣਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਆ ਨਹੀਂ ਸਕਦੇ, ਦਰਸ਼ਨ ਨਹੀਂ ਕਰ ਸਕਦੇ, ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਨਿੱਕੀ ਜਿਹੀ ਕਿ ਉਹਨਾਂ ਨੂੰ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਵਾਏ ਜਾਣ, ਕਿਉਂਕਿ ਇਹ ਉਹ ਜਗ੍ਹਾ ਹੈਗੀ ਹੈ ਜਿੱਥੇ ਕਿਹਾ ਜਾਂਦਾ ਹੈ ਕਿ ਕਰਮਾਂ ਨਾਲ ਪਹੁੰਚਿਆ ਜਾਂਦਾ ਹੈ। ਜਦੋਂ ਕਲਗੀਧਰ ਪਿਤਾ ਦਾ ਆਸ਼ੀਰਵਾਦ ਹੋਵੇ ਤੇ ਫਿਰ ਹੀ ਇੰਨੀਆਂ ਚੜ੍ਹਾਈਆਂ ਚੜ੍ਹ ਕੇ ਇੱਥੇ ਨਤਮਸਤਕ ਹੋਣ ਲਈ ਆਇਆ ਜਾਂਦਾ ਹੈ। ਤਾਂ ਦੇਖੋ ਬੱਦਲ ਪਿੱਛਿਓਂ ਦੀ ਲੰਘ ਰਹੇ ਨੇ, ਐਨ ਕੁਦਰਤ ਦੀ ਗੋਦ ਦੇ ਵਿੱਚ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਵਸਿਆ ਹੋਇਆ ਹੈ। ਦਰਬਾਰ ਦੀਆਂ ਤਸਵੀਰਾਂ ਨੇ ਔਰ ਇੱਧਰ ਬੱਦਲ ਜਾ ਰਹੇ ਨੇ, ਬਰਫ਼ ਦੀਆਂ ਚੋਟੀਆਂ ਵਾਲੇ ਗਲੇਸ਼ੀਅਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਸਰੋਵਰ। ਆਮ ਤੌਰ ਤੇ ਸਰੋਵਰ ਤੁਸੀਂ ਦੇਖਿਆ ਹੋਣਾ ਕਿ ਸਾਫ਼ ਪਾਣੀ ਹੈ, ਪਰ ਇਹ ਬਰਫ਼ ਜਿਹੜੀ ਹੈ ਉਹ ਸਰੋਵਰ ਦੇ ਵਿੱਚ ਜੰਮੀ ਹੋਈ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ। ਪਰ ਉਹ ਕਹਿੰਦੇ ਆ ਨਾ ਕਿ ਗੁਰੂ ਅੱਗੇ ਜਿਹੜੇ ਭਗਤ ਹੁੰਦੇ ਨੇ, ਜਿਹੜੇ ਸ਼ਰਧਾਲੂ ਹੁੰਦੇ ਨੇ ਨਾ, ਉਹ ਸ਼ਰਧਾ ਇੰਨੀ ਰੱਖਦੇ ਨੇ ਕਿ ਸ਼ਰਧਾ ਜਿਹੜੀ ਹੈ ਉਹ ਬਹੁਤ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਇਹ ਠੰਡ, ਇਹ ਬਰਫ਼, ਇਹ ਫਿੱਕੀ ਪੈ ਜਾਂਦੀ ਹੈ ਸ਼ਰਧਾਲੂਆਂ ਦੀ ਸ਼ਰਧਾ ਅੱਗੇ, ਜਿਹੜੇ ਗੁਰੂ ਘਰ ਨੂੰ ਮੰਨਦੇ ਨੇ, ਜਿਹੜੇ ਗੁਰੂ ਦੇ ਵਿੱਚ ਵਿਸ਼ਵਾਸ ਕਰਦੇ ਨੇ, ਕਲਗੀਧਰ ਦਸ਼ਮੇਸ਼ ਪਿਤਾ ਦੇ ਸਥਾਨ ਤੇ ਆਏ ਨੇ ਨਤਮਸਤਕ ਹੋਣ ਦੇ ਵਾਸਤੇ, ਔਰ ਜਿਹੜੇ ਇੰਨੀ ਸ਼ਰਧਾ ਰੱਖ ਕੇ, ਇੰਨੀ ਚੜ੍ਹਾਈ ਚੜ੍ਹ ਕੇ ਇੱਥੇ ਤੱਕ ਪਹੁੰਚਦੇ ਨੇ, ਤਾਂ ਉਹਨਾਂ ਦੇ ਅੱਗੇ ਇਹ ਬਰਫੀਲਾ ਪਹਾੜ ਜਾਂ ਕਹਿ ਲਈਏ ਕਿ ਇਹ ਬਰਫੀਲਾ ਸਰੋਵਰ ਜਿਹੜਾ ਆ, ਉਹ ਕੁਝ ਵੀ ਮਾਇਨੇ ਨਹੀਂ ਅਖਵਾਉਂਦਾ। ਤੁਹਾਨੂੰ ਦੱਸ ਦਈਏ ਕਿ ਇਸ਼ਨਾਨ ਕੀਤਾ ਜਾ ਰਿਹਾ ਹੈ ਸ਼ਰਧਾਲੂਆਂ ਦੇ ਵੱਲੋਂ, ਸੰਗਤਾਂ ਦੇ ਵੱਲੋਂ, ਜਿਹੜੀਆਂ ਸੰਗਤਾਂ ਆਈਆਂ ਹੋਈਆਂ ਨੇ ਦਰਸ਼ਨ ਦਿਦਾਰੇ ਕਰਨ। ਦੇਖੋ, ਮੈਨੂੰ ਲੱਗਦਾ ਕਿ ਇੱਥੇ ਮਾਈਨਸ ਦੇ ਵਿੱਚ ਟੈਂਪਰੇਚਰ ਹੈ ਔਰ ਬਰਫ਼ ਜਿਹੜੀ ਹੈ, ਜਿਹੜਾ ਸਰੋਵਰ ਹੈ ਨਾ, ਜਿਹਦੇ ਚ ਆਮ ਸਰੋਵਰ ਚ ਪਾਣੀ ਤੁਸੀਂ ਦੇਖ ਸਕਦੇ ਹੋ, ਔਰ ਇਹ ਸਰੋਵਰ ਜਿਹੜਾ ਵਿੱਚ ਬਰਫ਼ ਜੰਮੀ ਹੈ, ਪਰ ਇਹ ਹੈ ਸ਼ਰਧਾ, ਜਿਹੜੀਆਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਦਰਬਾਰ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਇਸ ਸੰਗਤਾਂ ਦੀ ਸ਼ਰਧਾ ਦੇਖੋ, ਇੰਨੀ ਠੰਡ, ਮਾਈਨਸ ਡਿਗਰੀ ਤੱਕ ਟੈਂਪਰੇਚਰ ਪਹੁੰਚਿਆ, ਇੰਨਾ ਠੰਡਾ ਪਾਣੀ ਹੈ ਕਿ ਤੁਸੀਂ ਉਂਗਲ ਇੱਕ ਵਾਰੀ ਪਾ ਦਿੰਦੇ ਹੋ ਤਾਂ ਉਂਗਲ ਸੁੰਨ ਹੋ ਜਾਂਦੀ ਹੈ, ਇੰਨਾ ਠੰਡਾ ਪਾਣੀ ਹੈ। ਤਾਂ ਇਸ ਪਾਣੀ ਦੇ ਵਿੱਚ ਇਸ਼ਨਾਨ ਕੀਤਾ ਜਾ ਰਿਹਾ ਸੰਗਤਾਂ ਦੇ ਵੱਲੋਂ ਕਿ ਅੱਜ ਇੱਥੇ ਆਏ ਹੋਏ ਆ ਤਾਂ ਇਸ਼ਨਾਨ ਕਰਕੇ ਜਾਣਾ, ਚਾਹੇ ਜੋ ਮਰਜ਼ੀ ਹੋਵੇ, ਚਾਹੇ ਜਿੰਨੀ ਮਰਜ਼ੀ ਠੰਡ ਲੱਗੇ, ਚਾਹੇ ਸਰੀਰ ਕਿਉਂ ਨਾ ਜੰਮ ਜੇ, ਚਾਹੇ ਉਹ ਕੋਈ ਬਜ਼ੁਰਗ ਹੈ, ਚਾਹੇ ਕੋਈ ਨੌਜਵਾਨ ਮੁੰਡਾ ਹੈਗਾ, ਚਾਹੇ ਕੋਈ ਅੱਧਖੜ ਉਮਰ ਦਾ ਕੋਈ ਵੀ ਬੰਦਾ ਹੈਗਾ, ਤਾਂ ਹਰੇਕ ਦੇ ਵੱਲੋਂ ਇਸ਼ਨਾਨ ਕੀਤਾ ਜਾ ਰਿਹਾ, ਦਰਸ਼ਨ ਕੀਤੇ ਜਾ ਰਹੇ ਨੇ। ਤਾਂ ਇਹ ਗੁਰੂ ਦੀਆਂ ਸੰਗਤਾਂ ਨੇ ਜਿਨ੍ਹਾਂ ਦੇ ਅੱਗੇ ਠੰਡ, ਬਰਫ਼, ਪਹਾੜ, ਚੋਟੀਆਂ ਸਭ ਫਿੱਕੀਆਂ ਪਈਆਂ ਨੇ। ਤਾਂ ਇਹ ਗੁਰੂ ਦੀਆਂ ਫੌਜਾਂ ਨੇ, ਇਹ ਗੁਰੂ ਦੇ ਉਹ ਸ਼ਰਧਾਲੂ ਨੇ ਜਿਨ੍ਹਾਂ ਅੱਗੇ, ਜਿਨ੍ਹਾਂ ਦੀ ਇੰਨੀ ਸ਼ਰਧਾ ਹੈ ਕਿ ਠੰਡ, ਬਰਫ਼ ਸਾਰਾ ਕੁਝ ਫਿੱਕਾ ਪੈ ਜਾਂਦਾ ਹੈ। ਤਾਂ ਇਹ ਕਲਗੀਧਰ ਦਸ਼ਮੇਸ਼ ਪਿਤਾ ਦੀ ਇਸ ਜਗ੍ਹਾ ਤੇ ਪਹੁੰਚੇ ਨੇ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ। ਜਿਹੜੀਆਂ ਸੰਗਤਾਂ ਨਹੀਂ ਆ ਪਾਈਆਂ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੇ, ਤਾਂ ਕਰਮਾਂ ਵਾਲਿਓ ਕਿ ਤੁਹਾਨੂੰ ਇਹ ਦਰਸ਼ਨ ਦਿਦਾਰੇ ਮਿਲ ਰਹੇ ਨੇ, ਔਰ ਅਸੀਂ ਵੀ ਕਰਮਾਂ ਵਾਲੇ ਹਾਂ ਕਿ ਇੱਥੇ ਪਹੁੰਚ ਕੇ ਗੁਰੂ ਦੀ ਗੋਦ ਦੇ ਵਿੱਚ ਆਏ ਹਾਂ। ਔਰ ਇਹ ਚੋਟੀਆਂ, ਪਰਬਤ ਤੁਸੀਂ ਦੇਖਦੇ ਹੋ, ਇੰਜ ਲੱਗਦਾ ਕਿ ਜਿਵੇਂ ਬੱਦਲ ਔਰ ਇਹ ਕੁਦਰਤ ਖੁਦ ਗੁਰੂ ਮਹਾਰਾਜ ਦੇ ਅੱਗੇ ਨਮਸਕਾਰ ਕਰਦੀ ਹੋਵੇ ਝੁੱਕ ਕੇ। ਤਾਂ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਅੱਜ ਪੱਚੀ ਮਈ ਹੈਗੀ ਹੈ, ਅੱਜ ਕਵਾੜ ਖੁੱਲ ਚੁੱਕੇ ਨੇ, ਦਰਸ਼ਨ ਦਿਦਾਰੇ ਕਰਨ ਦੇ ਵਾਸਤੇ ਸੰਗਤਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਹੈਗੀਆਂ ਨੇ। ਤਾਂ ਇਹ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ, ਇਹ ਦ੍ਰਿਸ਼ ਹੈਗਾ, ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਤੁਸੀਂ ਘਰ ਬੈਠ ਕੇ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ। ਤਾਂ ਲੋਕਾਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਸਾਰਾ ਤੁਹਾਨੂੰ ਆਲਾ ਦੁਆਲਾ ਸ਼੍ਰੀ ਹੇਮਕੁੰਟ ਸਾਹਿਬ, ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦਾ ਦਿਖਾਇਆ ਹੈਗਾ। ਤੁਸੀਂ ਦਰਸ਼ਨ ਦਿਦਾਰੇ ਕਰੋ ਔਰ ਅੱਗੇ ਹੋਰਨਾਂ ਨੂੰ ਵੀ ਕਰਾਓ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ।